ਧੰਨ ਬਾਬਾ ਨੰਦ ਸਿੰਘ ਜੀ ਦੇ ਬਚਨ ਜੋ ਪਾਠ ਨਹੀਂ ਕਰ ਸਕਦੇ ਤਾਂ 6 ਮਾਲਾ 108 ਵਾਰ ਕਰਕੇ ਦੇਖਣ, ਫਿਰ ਦੇਖਣਾ ਚਮਤਕਾਰ, ਦਿਨਾਂ 'ਚ ਹੀ ਕੰਮ ਬਣਦੇ, ਸਾਰੇ ਕੰਮ ਸ਼ੁਰੂ ਹੋ ਜਾਣਗੇ। ਬਾਬਾ ਨੰਦ ਸਿੰਘ ਜੀ ਦੇ ਬਚਨ ਆਪਾਂ ਸਰਵਣ ਕਰਾਂਗੇ। Gurbani Katha Chamatkar channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਮਹਾਂਪੁਰਖ ਸੰਗਤ ਨੂੰ ਉਪਦੇਸ਼ ਦਿੰਦੇ ਸੀ ਤੇ ਉਹ ਇੱਕ ਬੇਨਤੀ ਵੀ ਨਾਲ ਕਰਦੇ ਹੁੰਦੇ ਸੀ। ਕਹਿੰਦੇ ਭਾਈ ਗੁਰੂ ਵਾਲੇ ਬਣੀਏ ਤੇ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਜਾਪ ਕਰੀਏ ਜਿੰਨਾ ਹੋ ਸਕਦਾ ਹੈ ਆਪਾਂ, ਤੇ ਪ੍ਰਚਾਰ ਵੀ ਕਰੀਏ। ਕਹਿੰਦੇ ਆਪਾਂ ਗੁਰੂ ਨਾਨਕ ਸਾਹਿਬ ਦੇ ਜਿਹੜਾ ਮਿਸ਼ਨ ਨੂੰ ਅੱਗੇ ਲੈ ਕੇ ਜਾਣਾ, ਅੱਗੇ ਤੱਕ ਪਹੁੰਚਣਾ ਹੈ ਆਪਾਂ ਨੇ। ਇਕੱਲਾ ਇਹ ਨਹੀਂ ਹੈਗਾ ਵੀ ਗੁਰੂ ਨਾਨਕ ਸਾਹਿਬ ਦੀ ਕਿਰਪਾ ਰਹਿਮਤ ਵਰਤੇਗੀ, ਕਹਿੰਦੇ ਆਪਣੀ ਵੀ ਡਿਊਟੀ ਹੈ, ਆਪਣਾ ਫਰਜ਼ ਬਣਦਾ ਵੀ ਆਪਾਂ ਨਾਲ ਜੋੜੀਏ ਸੰਗਤ ਨੂੰ, ਵੱਧ ਤੋਂ ਵੱਧ ਨਾਲ ਜੋੜੀਏ ਤੇ ਸੰਗਤ ਨੂੰ ਜਿਹੜਾ ਹੈ ਆਪਾਂ ਇੱਦਾਂ ਸਮਝਾਈਏ ਤੇ ਗੁਰੂ ਘਰ ਨਾਲ ਜੋੜੀਏ, ਗੁਰੂ ਦੀ ਬਾਣੀ ਨਾਲ ਜੋੜੀਏ। ਕਹਿੰਦੇ ਇਹ ਤੋਂ ਵੱਡੀ ਕੋਈ ਹੋਰ ਸੇਵਾ ਨਹੀਂ ਹੋ ਸਕਦੀ। ਗੁਰਮੁਖ ਪਿਆਰਿਓ, ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਘੱਟੋ ਘੱਟ ਹਰ ਪ੍ਰਾਣੀ ਨੂੰ ਇੱਕ ਸਹਿਜ ਪਾਠ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ, ਮਹਾਰਾਜ ਜੀ ਦਾ ਪਾਵਨ ਬਾਣੀ ਦਾ ਮਹੀਨੇ ਵਿੱਚ ਆਪ ਕਰ, ਜੇ ਨਹੀਂ ਕਰ ਸਕਦੇ ਤਾਂ ਮੂਲ ਮੰਤਰ ਦੀਆਂ 6 ਮਾਲਾ 108 ਮਣਕੇ ਰੋਜ਼ਾਨਾ ਜਾਂ 10 ਪਾਠ ਜਪਜੀ ਸਾਹਿਬ ਜੀ ਦੇ ਜਾਂ 2 ਪਾਠ ਸੁਖਮਨੀ ਸਾਹਿਬ ਜੀ ਦੇ ਰੋਜ਼ ਜਾਂ 80 ਮਾਲਾ ਵਾਹਿਗੁਰੂ ਸ਼ਬਦ ਦੀਆਂ, ਇਹ ਪਾਠ ਨਿਤਨੇਮ ਤੋਂ ਇਲਾਵਾ ਕਰਨੇ ਚਾਹੀਦੇ ਨੇ। ਨਿਤਨੇਮ ਤੇ ਕਰਨਾ ਹੀ ਕਰਨਾ, ਨਿਤਨੇਮ ਤੋਂ ਇਲਾਵਾ ਕਹਿੰਦੇ ਇਹ ਸਭ ਕੁਝ ਜਿਹੜਾ ਹੈ ਉਹ ਸਾਨੂੰ ਕਰਨਾ ਚਾਹੀਦਾ ਹੈ। ਤੇ ਕਹਿੰਦੇ ਜੇ ਅਸੀਂ ਇਹ ਕਰਾਂਗੇ, ਕਹਿੰਦੇ ਤਾਂ ਸਾਡਾ ਜਿਹੜਾ ਹੈ ਜੀਵਨ ਸਫਲ ਹੋਏਗਾ, ਨਹੀਂ ਸਾਡਾ ਜੀਵਨ ਸਫਲ ਨਹੀਂ ਹੋਣਾ। ਕਹਿੰਦੇ ਇਹ ਤਾਂ ਵਿਅਰਥ ਹੀ ਵਿਅਰਥ ਹੈ। ਹੁਣ ਇੱਕ ਬੇਨਤੀ ਮੈਂ ਹੋਰ ਕਰਾਂ ਗੁਰਮੁਖ ਪਿਆਰਿਓ, 2 ਸੁਖਮਨੀ ਸਾਹਿਬ ਦੇ ਪਾਠ ਕਿਹੜਾ ਕਰੂਗਾ ਆਪਣੇ ਨਿਤਨੇਮ ਤੋਂ ਇਲਾਵਾ? ਅੱਜ ਦੀ ਜਿਹੜੀ ਸਾਡੀ ਪੀੜ੍ਹੀ ਹੈ, ਜਾਂ ਫਿਰ ਇੰਝ ਕਹਿ ਲਈਏ, ਅੱਜ ਕੱਲ੍ਹ ਬੰਦੇ ਨੂੰ ਵਾਹਿਗੁਰੂ ਕਹਿਣਾ ਔਖਾ ਹੋ ਜਾਂਦਾ। ਜੇ ਕਹਿੰਦੇ ਵਾਹਿਗੁਰੂ ਬੋਲ, ਕਹਿੰਦਾ ਵਾਹਿਗੁਰੂ ਵਾਹਿਗੁਰੂ ਬੋਲ, ਇਹ ਤਾਂ ਤੋਤਾ ਰਟਣਾ ਹੈ ਜੀ। ਸਾਡੇ ਕੁਝ ਗਿਆਨਾਂ ਸਿਉਂ ਜਿਹੜੇ ਨੇ ਉਹ ਇਸ ਗੱਲ ਤੇ ਵੀ ਕਟਾਕਸ਼ ਕਰਦੇ ਨੇ ਕਿ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਵੀ ਕਿਉਂ ਕਰਨਾ, ਇਹ ਕਾਹਦੇ ਲਈ ਕਰਨਾ, ਇਹ ਕਿਹੜਾ ਜ਼ਰੂਰੀ ਹੈ ਜੀ, ਇਹ ਤਾਂ ਤੋਤਾ ਰਟਣ ਹੋ ਗਿਆ ਜੀ, ਵਾਹਿਗੁਰੂ ਦਾ ਸਿਮਰਨ ਤੇ ਮਨ 'ਚ ਕਰਨਾ ਚਾਹੀਦਾ ਜੀ। ਬੜੇ ਸਵਾਲ ਹੋ ਜਾਂਦੇ ਨੇ। ਸੋ ਕਹਿਣ ਤੋਂ ਭਾਵ ਕਿ ਸਾਡੇ ਜੀਵਨ ਦਾ ਜਿਹੜਾ ਸਹੀ ਅਰਥ, ਸਹੀ ਮਾਇਨੇ ਹੈ, ਉਹ ਇਹ ਹੈ, ਜਿਵੇਂ ਭਗਤ ਜੀ ਕਹਿੰਦੇ ਨੇ, ਕਹਿੰਦੇ ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿੰਦੇ ਬੜੇ ਜਨਮਾਂ ਤੋਂ ਵਿਛੜਿਆ ਹੋਇਆ ਸਾਂ, ਕਹਿੰਦੇ ਇਹ ਜਨਮ ਪਰਮਾਤਮਾ ਜੀ ਤੁਹਾਡੇ ਲੇਖੇ। ਕਹਿਣ ਤੋਂ ਭਾਵ ਵੀ ਇਸ ਜਨਮ ਦੇ ਵਿੱਚ ਬਾਣੀ ਪੜ੍ਹਾਂ, ਸਤਿਗੁਰੂ ਤੇਰਾ ਸਿਮਰਨ ਕਰਾਂ, ਰਹਿਮਤ ਕਰਾਂ ਤੇ ਤੇਰੇ ਇਸ ਜਨਮ ਦੇ ਵਿੱਚ ਪਾਤਸ਼ਾਹ ਜੀ, ਮੈਂ ਤੇਰੇ ਨੇੜੇ ਹੋ ਜਾਂ, ਤੈਨੂੰ ਵਿਸਾਰਾਂ ਨਾ, ਤੈਨੂੰ ਭੁੱਲਾਂ ਨਾ, ਤਾਂ ਜੋ ਮੇਰਾ ਆਉਣ ਜਾਣ ਦੇ ਚੱਕਰਾਂ ਤੋਂ ਜਿਹੜਾ ਹੈ ਗੇੜਾ ਛੁੱਟ ਜਾਏ ਤੇ ਮੇਰਾ ਜਿਹੜਾ ਹੈ ਜੀਵਨ ਸਫਲਾ ਹੋ ਜਾਏ। ਤੇ ਪਾਤਸ਼ਾਹ ਜੀ, ਮੈਂ ਜਦੋਂ ਵੀ ਤੇਰੇ ਕੋਲ ਆਵਾਂ, ਤੇਰੇ ਦਰ ਤੇ ਆਵਾਂ, ਮੇਰਾ ਮੁਖ ਉਜਲਾ ਹੋਵੇ ਤੇ ਸਤਿਗੁਰੂ ਮਹਾਰਾਜ ਮੈਨੂੰ ਸਦਾ ਵਾਸਤੇ ਆਪਣੇ ਨੇੜੇ ਹੀ ਰੱਖ ਲਾ। ਸਤਿਗੁਰੂ ਐਸੀ ਕਿਰਪਾ ਕਰ ਦੇ ਮੇਰੇ ਤੇ, ਐਸੀ ਰਹਿਮਤ ਹੋ ਜਾਏ। ਪਿਆਰਿਓ, ਹਰ ਰੋਜ਼ 80 ਮਾਲਾ ਵਾਹਿਗੁਰੂ ਸ਼ਬਦ ਦੀਆਂ ਇਹ ਪਾਠ ਨਿਤਨੇਮ ਤੋਂ ਇਲਾਵਾ ਕਰਨੇ ਹੈ। ਤੇ ਪਿਆਰਿਓ, ਜਿਹੜਾ ਵੀ ਇਹ ਕਰਨ ਦੇ ਵਿੱਚ ਕਾਮਯਾਬ ਹੋ ਗਿਆ, ਤੇ ਬਾਬਾ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਮਹਾਂਪੁਰਖਾਂ ਦਾ ਬਚਨ ਸੀ, ਕਹਿੰਦੇ ਭਾਈ ਉਸ ਦਿਨ ਤੋਂ ਹੀ ਕੰਮ ਬਣਨੇ ਸ਼ੁਰੂ ਹੋ ਜਾਣਗੇ। ਜਿੰਨੀ ਸ਼ਬਦ ਦੀ ਕਮਾਈ ਸਾਡੇ ਕੋਲ ਹੋਏਗੀ, ਜਿੰਨੇ ਸ਼ਬਦਾਂ ਦਾ ਸਾਡੇ ਕੋਲੇ ਜਿਹੜਾ ਅਧਿਐਨ ਹੋਏਗਾ, ਓਨੀ ਹੀ ਸਾਡੇ ਤੇ ਕਿਰਪਾ ਹੋ ਜਾਏਗੀ, ਓਨੀ ਸਾਡੇ ਤੇ ਰਹਿਮਤ ਹੋ ਜਾਏਗੀ। ਕਹਿੰਦੇ ਬਾਕੀ ਗੱਲ ਤੇ ਛੱਡੋ, ਕਹਿੰਦੇ ਮਹਾਂਪੁਰਖਾਂ ਨੇ ਐਸੀ ਕਿਰਪਾ ਕਰ ਦੇਣੀ ਹੈ। ਕਹਿੰਦੇ ਜੋ ਵੀ ਸਾਡੇ ਤੇ ਕਿਰਪਾ ਹੋਏਗੀ ਨਾ, ਕਹਿੰਦੇ ਭਾਈ ਉਹ ਕਹਿੰਦੇ ਫਿਰ ਕਿਰਪਾ ਵੱਖਰੀ ਹੋਏਗੀ। ਸਾਰੇ ਸੰਸਾਰ ਜਗਤ ਦੀ ਸਾਰੀਆਂ ਚੀਜ਼ਾਂ ਮਿਲਾ ਕੇ ਵੀ ਥੋੜ੍ਹੀਆਂ ਪੈ ਜਾਣਗੀਆਂ ਜਿੱਥੇ ਗੁਰੂ ਦੀ ਕਿਰਪਾ ਵਰਤ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।